ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਰਖੜੀ ਦੇ ਤਿਉਹਾਰ ਦੇ ਮੌਕੇ ਤੇ Punjab ਦੀਆਂ ਮਹਿਲਾਵਾਂ ਨੂੰ, ਔਰਤਾਂ ਨੂੰ ਉਹ ਤੋਹਫਾ ਦਿੱਤਾ ਜਿਨ੍ਹਾਂ ਦਾ ਉਹਨਾਂ ਨੂੰ ਸਦੀਆਂ ਤੋਂ ਉਡੀਕ ਸੀ। ਦਰਅਸਲ Punjab ਸਰਕਾਰ ਦੇ ਵੱਲੋਂ ਮਹਿਲਾਵਾਂ ਲਈ ਤਿੰਨ ਹਜ਼ਾਰ ਨੌਕਰੀਆਂ ਕੱਢੀਆਂ ਗਈਆਂ, ਜਿਹਦੇ ਚੱਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਰੱਖੜੀਆਂ ਮੌਕਾ ਤੇ ਮੇਰੀਆਂ ਮਾਤਾਵਾਂ ਭੈਣਾਂ ਨੂੰ ਇਹ ਵੱਡਾ ਤੋਹਫਾ ਹੈ, ਜਿਹਦੇ ਚੱਲਦਿਆਂ ਜਿਹੜੀਆਂ Punjab ਦੀਆਂ ਮਹਿਲਾਵਾਂ ਆਪਣੇ ਜੋਗੀਆਂ ਹੋਣਗੀਆਂ।
ਅੱਜ ਇੱਕ ਹੋਰ ਅਨਾਉਂਸਮੈਂਟ ਵੀ ਕਰਨ ਲੱਗਿਆ ਕਿ ਆਂਗਣਵਾੜੀ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਐਸੇ ਮੌਨਸੂਨ ਸੈਸ਼ਨ ਦੇ ਵਿੱਚ ਬਿੱਲ ਆ ਜਾਊਗਾ, ਤਿੰਨ ਹਜ਼ਾਰ ਅਸਾਮੀਆਂ ਆਂਗਣਵਾੜੀ ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ। ਤਿੰਨ ਹਜ਼ਾਰ ਕੰਮ ਮਿਲੂਗਾ, ਲੋਕਾਂ ਨੂੰ ਆਸਾਨੀ ਹੋਊਗੀ, ਲੋਕਾਂ ਨੂੰ ਸਹੂਲਤ ਮਿਲੂਗੀ। ਸੋ ਇਹੀ ਸਰਕਾਰਾਂ ਦਾ ਕੰਮ ਹੁੰਦਾ ਹੈ, ਟੈਕਸ ਰਾਹੀਂ ਪੈਸੇ ਲੈਣੇ ਆ, ਸਹੂਲਤਾਂ ਰਾਹੀਂ ਪੈਸੇ ਦੇਣੇ ਆ। ਖਜ਼ਾਨਾ ਇੱਧਰੋਂ ਆਊਗਾ, ਇੱਧਰ ਜਾਊਗਾ। ਪਹਿਲਾਂ ਕੀ ਸੀ, ਇੱਧਰੋਂ ਆਉਂਦਾ ਤਾਂ ਹੈਗਾ ਸੀ, ਇੱਧਰ ਨੂੰ ਜਾਂਦਾ ਨਹੀਂ ਸੀ, ਉਹ ਇੱਧਰ ਉੱਧਰ ਮੁੜ ਜਾਂਦਾ ਸੀ ਪਹਾੜਾਂ ਪਹੂੜਾਂ ਵੱਲ। ਸੋ ਅੱਜ ਚੁਤਾਲੀ ਹਜ਼ਾਰ ਸੱਤ ਸੌ ਦੇ ਨੇੜੇ ਤੇੜੇ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਔਰ ਇੱਕ ਵੀ ਬੰਦਾ ਇਹ ਕਹਿ ਨਹੀਂ ਸਕਦਾ ਕਿ ਮੈਨੂੰ ਨੌਕਰੀ ਵਾਸਤੇ ਇੱਕ ਰੁਪਈਆ ਦੇਣਾ ਪੈ ਗਿਆ ਜਾਂ ਚਾਹ ਦਾ ਕੱਪ ਵੀ ਪਿਉਣਾ ਪੈ ਗਿਆ ਕਿਸੇ ਨੂੰ। ਇਸੇ ਕਰਕੇ ਕਾਲਜਾਂ ਦੇ ਵਿੱਚ ਭੀੜ ਵਾਪਸ ਆ ਰਹੀ ਹੈ ਕਿ ਲੋਕਾਂ ਦਾ ਯਕੀਨ ਬਣ ਗਿਆ ਕਿ ਹੁਣ ਇੱਕ ਘਰ 'ਚ, ਜਿਵੇਂ ਉਹ ਭੈਣ ਬੋਲ ਰਹੀ ਸੀ, ਇੱਕੋ ਘਰ 'ਚ ਦੋ ਨੌਕਰੀਆਂ ਮਿਲ ਗਈਆਂ। ਪਹਿਲਾਂ ਪਚੱਤਰ ਸਾਲ ਹੋ ਗਏ, ਹੁਣ ਤਾਂ ਅਠੱਤਰ ਹੋ ਗਏ, ਇੱਕ ਚਾਂਸ ਨਹੀਂ ਮਿਲਿਆ। ਉਹ ਅੰਨਾ ਵੰਡੇ ਰਿਓੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ। ਇਹਨਾਂ ਨੇ ਬਸ ਆਪਣੇ ਹੀ ਪਰਿਵਾਰ ਪਾਲੇ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਤੇ ਫਿਰ ਸਿਸਟਮ ਤੋਂ ਦੁਖੀ ਹੋ ਕੇ ਬੱਚੇ ਬਾਹਰ ਨੂੰ ਭੱਜ ਗਏ। ਕੀ ਕਰਨ ਬੱਚੇ ਫਿਰ? ਜਦੋਂ ਤੁਹਾਡਾ ਖਜ਼ਾਨਾ ਮੰਤਰੀ ਹਰ ਤੀਜੇ ਦਿਨ ਇਹ ਬਿਆਨ ਦਿੰਦਾ ਵੀ ਖਜ਼ਾਨਾ ਖਾਲੀ ਹੈ, ਫਿਰ ਬੱਚੇ ਕਿੱਧਰ ਜਾਣਗੇ ਵੀ? ਬੱਚੇ ਕਹਿਣਗੇ ਜਦੋਂ ਸਰਕਾਰ ਹੀ ਕਹੀ ਜਾਂਦੀ ਹੈ ਖਜ਼ਾਨਾ ਖਾਲੀ ਹੈ, ਚਲੋ ਕੋਈ ਹੋਰ ਤਰੀਕਾ ਲੱਭੀਏ ਫਿਰ ਰੋਜ਼ਗਾਰ ਦਾ। ਸੋ ਸਿਸਟਮ ਦੇ ਵਿੱਚ ਜਿਹੜੀਆਂ ਖਾਮੀਆਂ ਉਹਨਾਂ ਨੂੰ ਦੂਰ ਕਰਨਾ ਹੈ, ਔਰ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦੀਆਂ। ਇਕੱਲਾ ਇਹ ਨਾ ਹੁਣ ਛੱਡੋ ਕਿ ਭਗਵੰਤ ਮਾਨ ਆਪੀ ਕਰੂ ਇਕੱਲਾ ਹੀ, ਇਹ ਤਾਂ ਇੱਕ ਲਹਿਰ ਹੈ, ਇਹ ਤਾਂ ਮੁਹਿੰਮ ਬਣਾਉਣੀ ਪਊਗੀ, ਚਾਹੇ ਨਸ਼ਿਆਂ ਦੇ ਖਿਲਾਫ, ਚਾਹੇ ਬੇਰੁਜ਼ਗਾਰੀ ਦੇ ਖਿਲਾਫ, ਚਾਹੇ ਕਿਸੇ ਵੀ ਕਿਸਮ ਦੀ ਕੋਈ Punjab ਦੇ ਨਾਂ ਤੇ ਕੋਈ ਅਲਾਮਤ ਨੂੰ ਸਭ ਖਤਮ ਕਰ ਦਾਂਗੇ। ਧੀਆਂ ਨੂੰ ਕੁੱਖਾਂ 'ਚ ਜੰਮਣ ਤੋਂ ਪਹਿਲਾਂ ਮਾਰਨ 'ਚ ਪਹਿਲਾਂ Punjab ਅੱਗੇ ਸੀ, ਬਹੁਤ ਅੱਗੇ ਸੀ, ਪਰ ਬਾਅਦ ਦੇ ਵਿੱਚ ਮੁਹਿੰਮਾਂ ਚੱਲੀਆਂ, ਧੀਆਂ ਦੀਆਂ ਲੋਹੜੀਆਂ ਮਨਾਉਣ ਲੱਗੇ, ਤੇ ਅੱਜ ਸਾਡੀਆਂ ਧੀਆਂ ਜਿਹੜੀਆਂ ਨੇ ਉਹ ਮੱਲਾਂ ਮਾਰ ਰਹੀਆਂ। ਕਿਹੜਾ ਫੀਲਡ ਹੈ ਜਿਹ 'ਚ ਕੁੜੀਆਂ ਨੇ ਮੱਲਾਂ ਨਹੀਂ ਮਾਰੀਆਂ? ਇਸ ਵਕਤ Punjab ਦੇ ਵਿੱਚ, ਇਸ ਵਕਤ ਜਿਸ ਵੇਲੇ ਮੈਂ ਬੋਲ ਰਿਹਾ, ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ, ਹੈਰਾਨੀ ਵੀ ਹੋਊਗੀ, ਪਹਿਲੀ ਵਾਰ ਹੋ ਰਿਹਾ ਹਿਸਟਰੀ 'ਚ Punjab ਦੀ 'ਚ, ਇਸ ਵਕਤ Punjab ਦੇ ਵਿੱਚ ਛੇ ਕੁੜੀਆਂ ਐਸਐਸਪੀ ਨੇ, ਅੱਠ ਕੁੜੀਆਂ ਡੀਸੀ ਲੱਗੀਆਂ ਹੋਈਆਂ ਨੇ Punjab 'ਚ। ਤੁਹਾਡੀ ਡੀਸੀ ਵੀ ਉਹਨਾਂ ਦੇ ਵਿੱਚ ਹੈ। ਸੋ ਕੀ ਕਿਹੜਾ ਕੰਮ ਹੈ ਜਿਹੜਾ ਨਹੀਂ ਕਰ ਸਕਦੀਆਂ ਸਾਡੀਆਂ ਭੈਣਾਂ? ਅਸੀਂ ਰੱਖੜੀਆਂ ਤਾਂ ਬਣਾ ਲੈਂਦੇ ਹਾਂ, ਪਰ ਅਸੀਂ ਫਰਜ਼ ਵੀ ਨਿਭਾਈਏ, ਅਸੀਂ ਧੀਆਂ ਨੂੰ ਪੜ੍ਹਾਈਏ। ਕੱਲਾ ਜੰਮ ਕੇ ਕੋਈ ਅਹਿਸਾਨ ਨਹੀਂ ਕੀਤਾ ਕਿ ਮੈਂ ਧੀ ਕੁੱਖ ਦੇ ਵਿੱਚ ਮਾਰੀ ਨਹੀਂ, ਮੈਂ ਕੋਈ ਅਹਿਸਾਨ ਕਰਤਾ ਸਮਾਜ ਤੇ। ਉਹਨੂੰ ਪੜ੍ਹਨ ਦਾ ਮੌਕਾ ਵੀ ਦਿਓ, ਫਿਰ ਫਿਰ ਪੜ੍ਹ ਕੇ ਉਹਨੂੰ ਉੱਡਣ ਦਾ ਮੌਕਾ ਵੀ ਦਿਓ ਕਿ ਉਹ ਨੌਕਰੀਆਂ ਵੱਡੀਆਂ ਵੱਡੀਆਂ ਜੁਆਇਨ ਕਰੇ ਤੇ ਵੱਡੇ ਵੱਡੇ ਅਹੁਦਿਆਂ ਤੇ ਸਾਡੀਆਂ ਧੀਆਂ ਜਿਹੜੀਆਂ ਨੇ ਉਹ ਬੈਠਣ। ਸਲੂਟ ਸਾਡੀਆਂ ਧੀਆਂ ਭੈਣਾਂ ਨੂੰ ਵੀ ਵੱਜਣ। ਕਿਉਂ ਨਹੀਂ ਵੱਜ ਸਕਦੇ ਜੀ? ਪੜ੍ਹਾਈ 'ਚ ਅੱਗੇ ਨੇ। ਹਰ ਹਰ ਰਿਜ਼ਲਟ ਦੇ ਵਿੱਚ ਦੇਖ ਲਿਓ, ਅੱਠਵੀਂ ਚੋਂ ਕੁੜੀਆਂ ਨੇ ਬਾਜੀ ਮਾਰੀ, ਦਸਵੀਂ ਚੋਂ ਕੁੜੀਆਂ ਫੇਰ ਅੱਗੇ, ਬਾਰ੍ਹਵੀਂ ਚੋਂ ਕੁੜੀਆਂ ਫਸਟ। ਸੋ ਕਿਹੜੀ ਕਿਹੜਾ ਫੀਲਡ ਹੈ ਜਿਹਦੇ ਚ ਫਸਟ ਨਹੀਂ ਆਉਂਦੀਆਂ?
ਇਸ ਦੌਰਾਨ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਜਿਹੜੀਆਂ ਆਸ਼ਾ ਵਰਕਰ ਨੇ, ਉਹਨਾਂ ਦੀਆਂ ਮੰਗਾਂ ਦਾ ਨੂੰ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਧਿਆਨ ਵਿੱਚ ਲਿਆਂਦਾ ਜਾਵੇਗਾ ਤੇ ਜਿਹੜੇ ਜਾਇਜ਼ ਮੰਗਾਂ ਹੋਣਗੀਆਂ ਮੰਨੀਆਂ ਜਾਣਗੀਆਂ। ਇਸ ਦੇ ਨਾਲ ਹੀ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਂਗਣਵਾੜੀ ਵਰਕਰ ਯੂਨੀਅਨ ਦੇ ਵਿੱਚ ਤਿੰਨ ਹਜ਼ਾਰ ਅਸਾਮੀਆਂ ਕੱਢੀਆਂ, ਜਿਨ੍ਹਾਂ ਦੇ ਵਿੱਚ ਮਹਿਲਾਵਾਂ ਨੂੰ ਪਹਿਲ ਦਿੱਤੀ ਗਈ। ਮਹਿਲਾਵਾਂ ਲਈ ਇਹ ਨੌਕਰੀ ਨੇ। ਮਹਿਲਾਵਾਂ ਨੂੰ Punjab ਸਰਕਾਰ ਦੇ ਵੱਲੋਂ ਇਹ ਰੱਖੜੀਆਂ ਦਾ ਤੋਹਫਾ, ਜਿਸ ਦਾ ਐਲਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦਿਨੀ ਇੱਕ ਸਮਾਗਮ ਦੇ।